ਕੀ ਹਾਲ ਆ ਵੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਜਣੇ ਠੀਕ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਆ ਪਿੰਡ ਮੂੰਗੋ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਬਾਈ। ਬਾਈ ਮਨਪ੍ਰੀਤ ਦੇ ਫਾਰਮ 'ਚ ਪਹੁੰਚੇ ਆਪਾਂ। ਬਾਈ ਦਾ ਇੱਥੇ ਗਾਵਾਂ ਦਾ ਫਾਰਮ ਵੀ ਆ ਤੇ ਬੱਕਰੀਆਂ ਦਾ ਫਾਰਮ ਵੀ ਆ। ਅੱਜ ਆਪਾਂ ਤੁਹਾਨੂੰ ਬਾਈ ਦੇ ਜਾਨਵਰ ਦਿਖਾਵਾਂਗੇ, ਆ ਜਾ ਵੀ। ਦਿਖਾ ਦੇ ਇੱਕ ਵਾਰੀ ਬਾਈ ਫਾਰਮ ਦਿਖਾ ਦੇ।
ਲਓ ਬਾਬਿਓ, ਕਰੋ ਕਰੋ ਦਰਸ਼ਨ ਬਾਈ ਬੱਚਿਆਂ ਦੇ।
ਹਾਂ, ਬਹੁਤ ਬਾਈ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ ਕੋਲੇ, ਬੱਕਰੀਆਂ।
ਦਿਖਾਉਂਦੇ ਆ ਵੀਰੇ ਤੁਹਾਨੂੰ, ਕਰਾਉਣੇ ਆ ਦਰਸ਼ਨ ਵੀਰੇ।
ਆ ਜਾ ਬਾਈ, ਅੰਦਰ ਆ ਜਾ।
ਲੈ ਬਾਈ,
ਪੂਰਾ ਘੈਂਟ
ਲੈ ਬਾਈ, ਬੱਕਰੀ ਨੂੰ ਪਾਣੀ ਦਾ ਪ੍ਰਬੰਧ ਵੀ ਫੁੱਲ ਆ। ਦਾਣਾ ਫੱਕਾ ਖਾਂਦੀਆਂ ਨੇ, ਪਾਣੀ ਪੀਂਦੀਆਂ ਨੇ, ਰੱਜ ਕੇ ਬੱਕਰੀਆਂ ਬਹਿ ਜਾਂਦੀਆਂ ਨੇ ਬਾਈ। ਦਾਣਾ ਸਿੱਟਿਆ ਹੋਇਆ ਖੁੱਲੇ ਜੀ, ਮੱਕੀ ਮੁੱਕੀ।
ਸਾਂਭ ਸੰਭਾਲ ਬਹੁਤ ਆ। ਦੂਜੇ ਨੰਬਰ ਤੇ ਬਾਈ ਜਾਨਵਰ ਬਹੁਤ ਚੰਗੇ ਜਾਨਵਰ ਨੇ। ਜੇ ਕਿਸੇ ਹੈ ਕਿਉਂ ਨਹੀਂ ਬਾਈ ਕਾਮਯਾਬ ਹੁੰਦੀਆਂ ਬੱਕਰੀਆਂ?
ਲੋਕ ਕਹਿੰਦੇ ਨੇ ਬਾਈ ਫਾਰਮਾਂ ਦੇ ਬੱਕਰੀ ਕਾਮਯਾਬ ਨਹੀਂ ਹੁੰਦੀ, ਕਾਮਯਾਬ ਨਹੀਂ ਹੁੰਦੀ।
ਦੇਖੋ ਨਾਲੇ ਬੱਕਰੀ ਉਰੋਂ ਗੇਟ ਤੋਂ ਉਤਰ ਕੇ ਬਾਹਰ ਨਹੀਂ ਜਾਂਦੀ ਵੀ ਸਾਡੀ ਬੱਕਰੀ ਬਾਹਰ ਚੁਗਣ ਜਾਊਗੀ।
ਦੱਸ ਬਾਈ, ਕਾਮਯਾਬ ਹੁੰਦੀ ਆ ਕਿ ਨਾ ਬੱਕਰੀ?
ਇਹ ਵੀ ਨਹੀਂ ਹੈਗਾ ਵੀ ਬੱਕਰੀ ਬਾਹਰ ਨਹੀਂ ਚੁਗੂਗੀ। ਜੇ ਬੱਕਰੀ ਬਾਹਰ ਲੈ ਕੇ ਬੱਕਰੀ ਐਨ ਇੱਜੜ ਜਿਵੇਂ ਜਾਂਦਾ ਆਮ ਉਵੇਂ ਜਾਂਦੀਆਂ ਨੇ ਵੀਰੇ ਟੌਰ ਨਾਲ ਚੁੱਕ ਕੇ।
ਠੀਕ ਆ, ਠੀਕ ਆ ਬਾਈ।
ਹਾਂ ਵੀਰੇ, ਤੇ ਇੱਧਰ ਬਾਈ ਬੱਚੇ ਨੇ ਆਪਣੇ, ਤੁਹਾਨੂੰ ਬੱਚੇ ਵੀ ਦਿਖਾਉਣੇ ਆ।
ਦਿਖਾਓ ਬਾਈ ਬੱਕਰੀਆਂ, ਡਿਟੇਲ ਦੱਸੋ ਵੀਰੇ ਬੱਕਰੀਆਂ ਦੀ। ਲੈ ਬਈ, ਪੱਠਾਂ ਲੈ ਜਾਣੇ ਬਾਈ, ਬੱਕਰੀਆਂ ਲੈ ਜਾਣੇ ਬਾਈ। ਬਰੀਡਰ ਬਾਈ ਉਹ ਖੜੇ ਨੇ ਪਰੇ।
ਆਹ ਬਾਈ ਬੱਚੇ ਆ ਆਪਣੇ, ਦੇਖ।
ਠੀਕ ਆ ਬਾਈ।
ਹਾਂ ਵੀਰੇ,
ਦੇਖੋ ਬਾਈ, ਫਰੈਸ਼ ਫੀਮੇਲ ਨੇ, ਮੇਲ ਨੇ ਬਾਈ।
ਹਾਂ।
ਕਰੋ ਸ਼ੌਂਕ ਬਾਈ।
ਤੇ ਇਹਦੇ ਚ ਬਾਈ ਬੱਕਰੀਆਂ ਆਪਾਂ ਸੇਲ ਵੀ ਕਰਦੇ ਆ, ਬੱਚੇ ਵੀ ਸੇਲ ਕਰਦੇ ਆ। ਬਾਕੀ ਬਾਈ ਦਾ ਕੰਟੈਕਟ ਨੰਬਰ ਦਵਾਂਗੇ ਨਾ, ਤੁਹਾਨੂੰ ਬੱਕਰੀਆਂ ਵੀ ਦਿਖਾਵਾਂਗੇ ਵੀ ਕਿਹੜੀਆਂ ਆਪਣੀਆਂ ਸੇਲ ਤੇ ਨੇ, ਕਿੱਦਾਂ ਕੋਈ ਵੀ ਬੱਚਾ ਬੱਕਰੀ ਕੁਝ ਵੀ ਚਾਹੀਦਾ ਬਾਈ ਨਾਲ। ਸੋ ਵੀਰੇ ਬਾਈ ਦੇ ਫਾਰਮ ਤੇ ਨਾ ਬੱਕਰੀਆਂ ਵੀ ਸੇਲ ਨੇ, ਕਈ ਬੱਚੇ ਵੀ ਸੇਲ ਨੇ। ਬੱਕਰੀਆਂ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਨਾ ਬਾਈ ਦੇ ਫੜ ਫੜ ਕੇ। ਲੈ ਬਾਪੂ ਜੀ ਬੱਕਰੀਆਂ ਫੜ ਕੇ
ਲੈ ਬਾਈ, ਤੁਹਾਨੂੰ ਦਿਖਾਉਣੇ ਆ ਕਿਹੜੀਆਂ ਕਿਹੜੀਆਂ ਬੱਕਰੀਆਂ ਸੇਲ ਨੇ, ਤੁਹਾਨੂੰ ਡਿਟੇਲ ਵੀ ਦੱਸਦੇ ਆ।
ਲੈ ਵੀਰੇ। ਆਹ ਦੇਖ ਵੀਰੇ ਪੱਠ, ਲੈ ਵੀਰੇ।
ਕੀ ਡਿਟੇਲ ਆ ਬਾਈ ਬੱਕਰੀ ਦੀ ਜੀ?
ਇਹ ਬੱਕਰੀ ਬਾਪੂ ਜੀ ਕਿੰਨੇ ਸੂਏ ਸੂੰਦੀ ਆ ਇਹ?
ਇਹ ਦੂਜੇ ਸੂਏ।
ਇਹ ਦੂਜੇ ਸੂਏ ਸੂੰਦੀ ਆ ਬਾਈ ਬੱਕਰੀ। ਲੈ ਦੇਖ ਬਾਈ ਬੱਕਰੀ, ਸਿੰਗੀ ਦੇਖ, ਮੂੰਹ ਦੇਖ ਬਾਈ ਬੱਕਰੀ ਦਾ।
ਠੀਕ ਆ, ਠੀਕ ਆ ਬਾਈ।
ਲੈ ਵੀਰੇ,
ਆ ਪਹਿਲਣ,
ਠੀਕ ਆ ਬਾਈ, ਬਦਾਮੀ ਸਿੰਗੀ ਆ ਵੀਰੇ।
ਹਾਂ ਵੀਰੇ
ਕੰਨ ਦੇਖੋ ਬਾਈ ਬੱਕਰੀ ਦੀ ਕੁਆਲਿਟੀ ਚੈੱਕ ਕਰੋ, ਰੰਗ ਦੀ ਬੱਕਰੀ,
ਦੇਖ ਬਾਈ,
ਆ ਪਹਿਲਣ।
ਸ਼ੇਰ ਰੰਗ 'ਚ ਬੱਕਰੀ ਆ ਬਾਈ।
ਪਹਿਲੇ ਸੂਏ ਬੱਕਰੀ ਆ ਵੀਰੇ। ਦੇਖ, ਇਹ ਜਿਹੜੇ ਮਹਾਰਾਸ਼ਟਰ ਵਾਲੇ ਮੰਗ ਕਰਦੇ ਨੇ ਨਾ, ਇਹ ਉਹ ਬੱਕਰੀਆਂ ਨੇ ਵੀਰੇ।
ਠੀਕ ਆ, ਠੀਕ ਆ ਬਾਈ।
ਹਾਂ, ਇਹੋ ਜਿਹੀਆਂ ਬੱਕਰੀਆਂ ਮਹਾਰਾਸ਼ਟਰ 'ਚ ਜਾ ਕੇ ਖਿਲਾਰੇ ਪਾਉਂਦੀਆਂ ਨੇ। ਦੇਖ, ਹਾਂ, ਬਾਕੀ ਆਪਾਂ ਕੰਟੈਕਟ ਨੰਬਰ ਦਵਾਂਗੇ ਵੀਰੇ ਦਾ, ਠੀਕ ਹੈ ਨਾ।
ਠੀਕ ਆ, ਠੀਕ ਆ ਵੀਰੇ।
ਕਿਸੇ ਵੀ ਮੇਰੇ ਵੀਰ ਨੂੰ ਬੱਕਰੀ, ਮੇਮਣਾ, ਬੱਚਾ ਕੁਝ ਵੀ ਚਾਹੀਦਾ, ਸਭ ਕੁਝ ਮਿਲੂਗਾ ਵੀਰੇ।
ਲੈ ਵੀਰੇ, ਬੱਕਰੀ ਦੇ ਫੇਸ ਦੀ ਕੁਆਲਿਟੀ ਚੈੱਕ ਕਰੋ ਤੁਸੀਂ।
ਹਾਂ ਦੇਖ ਵੀਰੇ, ਚੈੱਕ ਕਰਾ ਬੱਕਰੀ, ਦੂਰ ਤੋਂ ਕਰਾ ਮਾੜੀ ਜਿਹੀ ਚੈੱਕ ਦੂਰ ਕਰਕੇ ਦੇਖ।
ਲੀਵਾ ਲੂਵਾ ਲੀਵਾ ਜਿਹਾ ਲੇਵੇ ਦਾ ਲੇਵਾ।
ਲੈ ਘੋੜੇ ਵਰ ਘੋੜੇ ਜਿੰਨੀਆਂ ਜਾਨ ਨੇ ਵੀਰੇ, ਖਿੱਚਦੀਆਂ ਨੇ ਬੰਦੇ ਨੂੰ ਤਾਂ। ਲੈ ਆ ਦੂਜੇ ਸੂਏ ਪੱਠ ਆ ਵੀਰੇ, ਦੇਖ ਪੱਠ ਦੀ ਲੰਬਾਈ
ਆ ਦੂਜੇ ਸੂਏ।
ਦੇਖੋ ਵੀਰੇ, ਦਰਸ਼ਨੀ ਬੂਟੇ ਨੇ ਬਾਈ।
ਦੇਖ। ਲੈ
ਕਰੋ ਸ਼ੌਂਕ।
ਇਹ ਸ਼ੌਂਕ ਪੂਰਾ ਕਰਨ ਵਾਲੀ ਕੰਮ ਆ ਵੀਰੇ। ਜੇ ਕਿਸੇ ਮੇਰੇ ਵੀਰ ਨੂੰ ਬੱਕਰੀ ਬੱਕਰਾ ਚਾਹੀਦਾ, ਆ ਕੇ ਆਪਣੇ ਨਾਲ ਕਰ ਸਕਦਾ ਕੰਟੈਕਟ।
ਪਹਿਲਣ, ਪਹਿਲੇ ਸੂਏ।
ਲੈ ਵੀਰੇ ਪਹਿਲੇ ਸੂਏ ਆ ਵੀ।
ਸੂਣਾ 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 ਪਹਿਲੇ ਸੂਏ।
ਹੋਰ ਲਿਆਓ ਬਾਪੂ ਜੀ ਬੱਕਰੀਆਂ ਦੋ ਚਾਰ। ਲੈ ਵੀਰੇ, ਇਹਨੇ ਪਹਿਲੇ ਸੂਏ ਸੂਣਾ ਵੀਰੇ ਪੱਠ ਨੇ, ਦੇਖ।
ਦੇਖੋ ਬਾਈ।
ਹਲੇ ਪੱਠ ਨੇ ਵੀਰੇ 10 ਦਿਨਾਂ ਤੱਕ ਸੂਣਾ। ਪੱਠ ਥੱਲੋਂ ਦੇਖ ਬਣੀ ਹੋਈ, ਦੇਖ।
ਇਹ ਵੀਰੇ ਘਰ ਘਰ ਨਹੀਂ ਮਿਲਦੀਆਂ ਇਹ ਨਸਲਾਂ, ਇਹ ਤੁਹਾਨੂੰ ਮਿਲਣਗੀਆਂ ਮਨਪ੍ਰੀਤ ਬਾਈ ਦੇ ਫਾਰਮ ਚੋਂ। ਕਿੱਥੋਂ? ਮੂੰਗੋ ਤੋਂ।
ਠੀਕ ਆ, ਠੀਕ ਆ ਬਾਈ।
ਹਾਂ
ਪਹਿਲਣ
ਲੈ ਵੀਰੇ, ਪਹਿਲੇ ਸੂਏ ਪੱਠ ਆ ਵੀਰੇ ਆ ਵੀ, ਦੇਖ ਪਹਿਲੇ ਸੂਏ ਸੂਣਾ ਵੀਰੇ।
ਸੂਣਾ।
ਲੈ ਵੀ ਵੀਰੇ, ਆਹ ਬਾਈ ਦੇ ਫਾਰਮ ਦਾ ਬੱਚਾ ਆ। ਆਜੋ ਬਾਪੂ ਜੀ, ਆਜੋ ਕੋਲੇ, ਕੋਲੇ ਆਜੋ ਜੀ ਕੋਲੇ।
ਦੇਖੋ ਬਾਈ, ਕੰਨਾਂ ਦੀ ਕੁਆਲਿਟੀ ਚੈੱਕ ਕਰੋ ਬੱਕਰੇ ਦੀ, ਫੇਸ ਦੀ ਕੁਆਲਿਟੀ ਚੈੱਕ ਕਰ ਬਾਈ।
ਲੈ ਵੀਰੇ ਬੱਚਾ ਦੇਖ। ਇਹ ਬਾਪੂ ਜੀ ਕਿੰਨੇ ਦੰਦ ਬੱਚਾ ਜੀ?
ਇਹ ਦੋ ਦੰਦ ਬੱਚਾ ਜੀ,
ਦੋ ਦੰਦ ਬੱਚਾ ਜੀ। ਠੀਕ ਹੈ ਜੀ, ਠੀਕ ਆ। ਇਹ ਮਤਲਬ ਆਪਣੇ ਘਰ ਦੀ ਬੱਚਾ ਜੀ?
ਘਰ ਦਾ ਜੀ। ਇਹਦੇ ਬਾਪ ਦੇ 18-19 ਇੰਚੀ ਕੰਨ ਸੀਗੇ।
ਠੀਕ ਹੈ ਜੀ, ਠੀਕ ਆ। ਇਹ ਕਿਹੜੀ ਕਿਹੜੀ ਲਾਈਨ ਆ ਬਾਪੂ ਜੀ ਆਪਣੀ ਬੱਕਰੀਆਂ ਦੀ?
ਇਹਦੇ ਬੱਚੇ ਵੀ ਦਿਖਾਉਂਦਾ ਬਾਈ।
ਬੀਟਲ ਆ ਜੀ,
ਠੀਕ ਹੈ ਜੀ, ਮਤਲਬ ਕਿਹੜਾ ਖੂਨ ਬਲੱਡ ਲਾਈਨ ਕਿਹੜੀ ਹੈਗੀ?
ਬੀਟਲ ਦੀ ਬਲੱਡ ਲਾਈਨ ਆ ਇਹ। ਆਪਣਾ ਸਾਡਾ ਜੱਦੀ ਬੱਚਾ ਸੀਗਾ, ਉਹਦਾ ਬੱਚੇ ਦਾ ਬੱਚਾ ਗਾ।
ਅੱਛਾ ਜੀ, ਇੱਕ ਆਪਣੇ ਘਰ ਦੀ ਬਲੱਡ ਲਾਈਨ ਆ।
ਘਰ ਦੀ ਬਲੱਡ ਲਾਈਨ ਆ ਇਹ।
ਠੀਕ ਆ, ਸ਼ੁਰੂ ਤੋਂ ਘਰ ਦੀ ਬੱਕਰੀਆਂ ਰੱਖੀਆਂ ਵੀ ਨੇ ਆਪਣੀਆਂ।
ਹਾਂ, ਇੱਕ ਬੱਚੇ ਤੋਂ ਆਪਣੇ ਸਾਰੀਆਂ ਬੱਕਰੀਆਂ ਤਿਆਰ ਕੀਤੀਆਂ ਨੇ।
ਠੀਕ ਆ ਜੀ, ਠੀਕ ਆ। ਇੱਕ ਬੱਕਰੀ ਤੋਂ ਜੀ ਬਾਪੂ ਜੀ ਨੇ ਦੇਖ ਲਓ ਵੀ ਆਹ ਜਿਹੜਾ ਸਾਰਾ ਮਾਲ ਆ, ਇਹ ਇੱਕ ਬੱਕਰੀ ਤੋਂ ਤਿਆਰ ਹੋਇਆ ਬਾਈ।
ਉਹਦੇ ਵਿੱਚੋਂ 22-25 ਬੱਕਰੀਆਂ ਵੇਚ ਵੀ ਚੁੱਕੇ ਆ।
ਹਾਂ ਜੀ, 30-35 ਬੱਕਰੀਆਂ ਵੇਚ ਵੀ ਦਿੱਤੀਆਂ, ਯਾਨੀ ਕਿ ਹਰ ਸਾਲ ਵੇਚਦੀ ਨੇ। ਆਹ ਦੇਖ ਲਓ।
ਆਹ ਬੱਕਰੇ ਤੁਹਾਨੂੰ ਬਾਈ ਬੱਚੇ ਵੀ ਦਿਖਾਉਣੇ ਆ, ਕਰਾਉਣੇ ਆ ਦਰਸ਼ਨ ਤੁਹਾਨੂੰ ਬੱਚਿਆਂ ਦੇ।
ਠੀਕ ਆ ਵੀਰੇ, ਠੀਕ ਆ।
ਹਾਂ ਬਾਈ, ਉਧਰ ਪਰੇ ਫਾਰਮ 'ਚ
ਇੱਕ ਆਪਣੇ ਜੀ ਪਹਿਲਾਂ ਬੋਕ ਵੀ ਹੁੰਦਾ ਸੀ ਵੱਡਾ, ਹਨਾ ਜੀ?
ਹਾਂ, ਉਸੇ ਦਾ ਹੀ ਬੱਚਾ ਇਹ,
ਹਾਂ ਜੀ ਹਾਂ, ਉਹਦੀ ਡੈਥ ਹੋ ਗਈ ਸੀ ਬੱਕਰੇ ਦੀ।
ਉਸੇ ਦਾ ਬੱਚਾ ਇਹ।
ਠੀਕ ਆ, ਠੀਕ ਆ ਬਾਪੂ ਜੀ, ਬਹੁਤ ਸੋਹਣਾ ਬੱਚਾ ਵੀਰੇ।
ਤੋਰਾ ਚੈੱਕ ਕਰੋ ਵੀਰੇ।
ਦਿਖਾ ਦਿਖਾ ਦੇ ਵੀਰੇ ਤੋਰ ਕੇ। ਲੈ ਵੀਰੇ ਦੇਖ ਬੱਚਾ, ਲੈ ਬਾਈ ਕਰੋ ਬਾਈ ਚੈੱਕ। ਠੀਕ ਆ ਵੀਰੇ, ਠੀਕ ਆ।
ਸੌ
ਲਓ ਜੀ, ਆਹ ਫਾਰਮ ਦੇ ਬਾਈ ਬੱਚੇ ਨੇ। ਇਹ ਕਿੰਨੇ ਟਾਈਮ ਦੇ ਹੋਣਗੇ ਜੀ ਬੱਚੇ?
ਇਹ ਕੋਈ 6 ਮਹੀਨੇ ਦਾ, ਕੋਈ 8 ਮਹੀਨੇ ਦਾ,
ਦੇਖ ਬਾਈ,
ਹਾਂ ਜੀ।
ਇਸ ਤਰ੍ਹਾਂ ਦੇ।
ਕੁਆਲਿਟੀ ਚੈੱਕ ਕਰ ਬਾਈ ਬੱਚੇ ਦੀ।
ਲੈ ਵੀਰੇ ਬੱਚੇ ਦੇਖੋ, ਜਿਹੜੇ ਲੋਕ ਕਹਿੰਦੇ ਨੇ ਅਸੀਂ ਬਾਈ ਬਰੀਡਰ ਰੱਖਣਾ, ਬਰੀਡਰ ਰੱਖਣਾ।
ਦੇਖ ਬਾਈ, ਕੰਨਾਂ ਦੀ ਲੈਂਥ ਚੈੱਕ ਕਰ ਬਾਈ ਤੂੰ, ਸਿੰਗੀ ਦੇਖ ਬਾਈ, ਇੱਥੋਂ ਪਤਾ ਲੱਗਦਾ ਅਸਲੇ ਨੇ ਬਦਾਮੀ ਸਿੰਗੀ ਆ ਬਾਈ।
ਲੈ ਬਾਈ ਦੇਖ ਬਾਈ ਬੱਚਾ ਚੈੱਕ ਕਰ। ਹਾਂ ਬਾਈ, ਲੈ ਵੀਰੇ ਸਹੀ ਗੱਲ ਆ ਵੀਰੇ, ਸਹੀ ਗੱਲ ਆ, ਸਹੀ ਗੱਲ ਆ ਵੀਰੇ।
6 ਮਹੀਨੇ ਦਾ ਬੱਚਾ ਬਾਈ ਹਲੇ ਇਹ।
ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ।
ਤੇ ਕਰੋ ਵੀਰੇ ਦਰਸ਼ਨ।
ਆਹ
ਲਓ ਵੀਰੇ ਬੱਚੇ ਕਰੋ ਬਾਈ ਕਮੈਂਟ ਕੰਟੈਕਟ ਜਿੰਨਾ ਬਾਈਆਂ ਨੇ ਸਾਹਨ ਰੱਖਣੇ ਨੇ ਬੱਕਰੇ। ਲੈ ਵੀਰੇ
ਜੇਠਾ ਬੱਚਾ ਨਾ ਉਹ ਵੀ ਇਹ
ਦੇਖ ਕੇ ਦੇਖ ਕੇ ਦੇਖ ਕੇ।
ਸੱਤ ਦਾ ਖਾਲੀ
ਲੈ ਦੇਖ ਬਾਈ ਬੱਚਾ,
ਕੰਨ ਫੜ ਲੈਣਾ,
ਲੈ ਲੈ ਬੱਚਾ ਬਹੁਤ ਸ਼ੌਕੀਨ ਆ ਵੀਰੇ, ਬਹੁਤ ਸ਼ੌਕੀਨ ਬੱਚਾ ਆ। ਲੈ ਛੱਡ ਦੇ ਵੀਰੇ, ਛੱਡ ਦੇ, ਛੱਡ ਦੇ, ਛੱਡ ਦੇ। ਲਓ ਜੀ, ਉਹ ਪੱਠ ਫੜ ਕੇ ਲੈ ਗਿਆ ਮੰਗੇ ਲੋਹੀ, ਆ ਲੋਹੀ ਪੱਠ ਫੜ ਕੇ ਲੈ ਗਿਆ। ਹਾਂ ਲੈ ਲੈ
ਚੱਕ ਕੇ ਲੈ ਜਾ, ਮੈਂ ਚੱਕ ਕੇ ਸੋਚਦਾ।
ਦੇਖ ਬਾਈ,
ਲੈ ਬਾਈ, ਲੋਕ ਕਰੀ ਜਾਂਦੇ ਨੇ ਲੋਹੀਆਂ ਲੋਹੀਆਂ ਪੱਠਾਂ। ਉੱਥੇ ਖੜਾ ਇਹਨੂੰ ਕਰ ਚੈੱਕ, ਥੱਲੇ ਰੱਖ ਦੇ, ਥੱਲੇ ਥੱਲੇ ਛੱਡ। ਲੈ ਬਾਈ 4 ਮਹੀਨੇ ਦੀ ਪੱਠ ਆ ਵੀਰੇ, ਦੇਖੋ। ਲੈ ਹੈਗੀ ਗੱਲਬਾਤ। ਇਹ ਉਹ ਬਰਫ ਵਾਲੀ ਨਸਲ ਆ ਵੀਰੇ, ਦੇਖੋ ਇਹ ਖੂਨ ਦੀ ਆ ਵੀਰੇ, ਖੂਨ ਦੀ, ਜੱਤ ਨਾ ਸਮਝਿਓ, ਇਹ ਖੂਨ ਦੇ ਬਲੱਡ ਲਾਈਨ ਇਹ ਜੀ ਆ। ਜਦੋਂ ਪੱਠ ਲੂਈ ਛਾਂਟ ਗਈ ਫੇਰ ਦੇਖਿਓ ਪੱਠ ਤੁਸੀਂ। ਲੈ ਮੇਰੇ ਵੀਰ, ਬਹੁਤ ਚੰਗੀ ਕੁਆਲਿਟੀ ਦੀਆਂ ਬਾਈ ਬੱਕਰੀਆਂ ਨੇ। ਆਪਾਂ ਸਕਰੀਨ ਤੇ ਨੰਬਰ ਦੇਵਾਂਗੇ, ਐਡਰੈਸ ਦੇਵਾਂਗੇ ਬਾਈ ਉਹਨਾਂ ਦਾ, ਠੀਕ ਆ। ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਬੱਚਾ ਬੱਕਰੀ ਕੁਝ ਵੀ ਚਾਹੀਦਾ ਆ, ਕੰਟੈਕਟ ਕਰਕੇ ਆ ਸਕਦਾ ਵੀਰੇ, ਸਭ ਕੁਝ ਮਿਲੂਗਾ। ਇਹ ਨਹੀਂ ਵੀ ਕੋਈ ਜਵਾਬ ਦੇਵਾਂ ਕੋਈ ਆਹ ਚੀਜ਼ ਨਹੀਂ ਸਾਡੇ ਕੋਲ ਹੈਗੀ, ਸਭ ਕੁਝ ਹੋਊ ਵੀਰੇ। ਬਰੀਡਰ ਰੱਖਣ ਨੂੰ ਚਾਹੇ 20 ਬੱਚੇ ਇਕੱਠੇ ਲੈ ਜਾਓ, 20 ਦੇ 20 ਮਿਲਣਗੇ।
ਠੀਕ ਆ ਬਈ।